ਤੋ ਵੀਅਤਨਾਮ ਦੇ ਵਿੱਚ ਆਹ ਦੁਕਾਨ ਹੈ ਜਿੱਥੇ ਬ੍ਰਾਂਡਡ ਸਾਰੇ ਪਰਸ ਮਿਲਦੇ ਨੇ। ਤਾਂ ਇੱਥੇ ਮੈਨੂੰ ਇਹ ਭਾਈ ਸਾਹਿਬ ਮਿਲੇ ਕੋਰੀਆ ਤੋਂ, ਲੀ, ਤੇ ਇਹਨਾਂ ਨੇ ਮੈਨੂੰ ਦੱਸਿਆ ਕਿ ਵੀਅਤਨਾਮ ਦੇ ਵਿੱਚ ਜਿਹੜਾ ਇੱਕੋ ਹੀ ਰੱਬ ਨੂੰ ਪੂਜਿਆ ਜਾਂਦਾ ਔਰ ਉਹਨੂੰ ਕਿਹਾ ਜਾਂਦਾ ਸ਼ਿਵਾ। ਸੋ ਇਹ ਇਹਨਾਂ ਨੂੰ ਹੀ ਪੂਜਦੇ ਆ ਔਰ ਅਗਰਬੱਤੀਆਂ ਦੇ ਨਾਲ, ਆਹ ਜਿਹੜੀਆਂ ਅਗਰਬੱਤੀਆਂ ਨੇ, ਇਹਦੇ ਨਾਲ ਇਸ ਤਰ੍ਹਾਂ ਇਹਨੂੰ ਪੂਜਦੇ ਨੇ ਔਰ ਫਰੂਟਸ ਆਫਰ ਕਰਦੇ ਆ ਇਹਨਾਂ ਨੂੰ। ਤੇ ਆਹ ਹੋਰ ਵੀ ਵਿੱਚ ਜਿਹੜਾ ਤੁਹਾਡਾ ਕੀ ਨਾਂ ਕੇਨਜ਼ ਹੈ, ਉਹਦੇ ਬੀਅਰ ਦੇ ਕੇਨਜ਼ ਹੈ ਸ਼ਾਇਦ, ਤੇ ਉਹ ਸਾਰੀਆਂ ਜਿੰਨੀਆਂ ਵੀ ਆਫਰਿੰਗਸ ਨੇ, ਉਹ 3 ਦਿਨ ਬਾਅਦ ਇਹਨੂੰ ਪ੍ਰਸ਼ਾਦ ਵਾਂਗੂ ਵੰਡਿਆ ਜਾਂਦਾ। ਤੇ ਕੋਰੀਆ ਦੇ ਵਿੱਚ ਆਪਣਾ ਕੋਈ ਧਰਮ ਨਹੀਂ, ਇਹ ਦੱਸਿਆ ਇਹਨਾਂ ਨੇ ਮੈਨੂੰ। ਤੇ ਇੱਥੇ ਹਰ ਤਰ੍ਹਾਂ ਦੇ ਬ੍ਰਾਂਡ ਦੇ ਜਿਹੜੇ ਨੇ ਉਹ ਪਰਸਸ ਮਿਲਦੇ ਨੇ। ਤਾਂ ਮੈਂ ਹਰੇਕ ਦੁਕਾਨ ਦੇ ਵਿੱਚ ਹੀ ਦੇਖਿਆ ਕਿ ਇਹ ਪੂਜਣ ਵਾਲੀ ਜਿਹੜੀ ਮੂਰਤੀ ਆ, ਉਹ ਸਾਰੀ ਜਗ੍ਹਾ ਇੱਥੇ ਮਿਲਦੀ ਆ। ਪਸੰਦ ਨਹੀਂ ਆਇਆ ਕੋਈ? ਹਾਂ।
ਆਇਆ, ਉਹ 500-500 ਦਾ ਇੱਕ ਕਹਿ ਰਹੇ ਆ।
ਅੱਛਾ, ਅੱਛਾ, ਅੱਛਾ। Thank you, Lee. Thank you so very much. Thank you.
Namaste.
ਨਮਸਤੇ। ਠੀਕ ਹੈ ਜੀ। ਤੋ ਇਹ ਸੀਗਾ ਝਾਕਾ ਇਹਦੇ ਬਾਜ਼ਾਰ ਦਾ। ਹਾਂ। ਕੀ ਹੋ ਗਿਆ? Okay, okay. ਮੈਂ ਕਿਹਾ ਪਤਾ ਨਹੀਂ ਮੇਮ ਨੂੰ ਕੀ ਤਕਲੀਫ ਹੋ ਗਈ।
ਉਹ ਵੀ ਵਲੌਗਿੰਗ ਕਰ ਰਹੀ ਹੈ।
ਹੈਂ? ਅੱਛਾ, ਆ ਫੜੀਂ ਕੈਮਰਾ ਵੀ ਵਿੱਚ ਇਹਦੇ। ਤਾਂ ਅਲੱਗ-ਅਲੱਗ ਸਾਰੀਆਂ ਸ਼ਾਪ ਨੇ, ਇੱਧਰ ਵੀ ਦਿਖਾ ਦਿਓ ਸਾਰੀਆਂ। ਇਹ ਕਲਚਰਲ ਮਾਰਕੀਟ ਹੈ ਨਾ ਇੱਥੇ ਦੀ। ਤੋ ਇਹਦੇ ਵਿੱਚ ਉਹੀ ਸਭ ਚੀਜ਼ਾਂ ਨੇ ਮੇਨ ਤਾਂ, ਕੱਪੜੇ ਕੁੱਪੜੇ। ਇਹਦੇ ਵਿੱਚ ਇੱਥੇ ਉਹ ਵਿਕਦਾ ਆ, ਇੱਥੇ ਕੁਛ ਹੋਰ ਹੈ ਨਾ ਮੈਨੂੰ।
ਕਾਫੀ ਹੈ।
ਹਾਂ।
ਕਾਫੀ ਦੇ ਨਾਲ
ਆਰਗੈਨਿਕ ਕਾਫੀ ਔਰ ਆਹ ਆਰਗੈਨਿਕ ਕਾਫੀ, ਟਾਬੂ ਬੰਬੂ, ਡ੍ਰਿਫਟਵੁੱਡ ਕਰਾਫਟ, ਇਹ ਸਭ ਸੌਦਾ ਪੱਤਾ ਵੇਚਦੇ ਆ ਇੱਥੇ। ਇਹਦੇ ਵਿੱਚ ਆ ਡਰੈਗਨ ਦਾ ਫੇਸ ਵਗੈਰਾ। ਆਹ ਓਰੀਜਨਲ ਹੈ ਇਹ। ਹਾਂ, ਓਰੀਜਨਲ ਹੈ ਬੂਟਾ ਇਹ। ਓਰੀਜਨਲ ਸੰਤਰੇ ਲੱਗੇ ਹੋਏ ਨੇ ਉਹਦੇ ਤੇ। ਮੇਨ ਆਹੀ ਝਾਕਾ ਬਾਕਾ Hoian ਦੇ ਓਲਡ ਬਾਜ਼ਾਰ ਜਾਂ ਕਲਚਰਲ ਬਾਜ਼ਾਰ ਦਾ। ਤੇ ਮੇਨ ਤਾਂ, ਹਾਂ, ਕੀ ਹੈ? ਹਰਬਲ ਬਲਿਸ ਕੁਕਿੰਗ, ਉਹ ਐਸੈਂਸ਼ੀਅਲ ਆਇਲਸ ਵਗੈਰਾ ਨੇ, ਹਨਾ? ਇਹ ਮਸਾਜ 'ਚ ਜਿਹੜੇ ਵਰਤੇ ਜਾਂਦੇ ਨੇ, ਉਹ ਐਸੈਂਸ਼ੀਅਲ ਆਇਲਸ ਵਗੈਰਾ ਨੇ। ਤੇ ਉਹੀ ਕੱਪੜੇ, ਦੁਨੀਆ ਭਰ ਦੇ ਜਿੰਨੇ ਬ੍ਰਾਂਡਡ ਕੱਪੜੇ ਨੇ ਉਹ ਸਾਰੇ। ਉਹ ਬਾਈ ਉਸ ਦਿਨ ਵੀ ਆਪਾਂ ਉਹਨੂੰ ਮਿਲੇ ਸੀ ਜਿਹੜੇ ਹੱਥ ਨਾਲ ਬੈਂਬੂ ਦੇ ਪ੍ਰੋਡਕਟ ਜਿਹੜੇ ਬਣਾ ਰਹੇ। ਇਹ ਤਕਰੀਬਨ 4 ਤੋਂ 5 ਲੱਖ ਡੋਂਗ ਦਾ ਵੇਚਦੇ ਨੇ ਇੱਕ ਇੱਕ। ਇਹ ਵੀ ਕਮਾਲ ਦੀ ਕਾਰੀਗਰੀ ਹੈ ਇਹਨਾਂ ਦੀ। ਪੱਖੀ, ਹਾਂ, ਇਹ ਵੀ ਲੈ ਲਈ ਆ। ਰਿਕਸ਼ੇ ਇੱਥੇ ਚੱਲਦੇ ਨੇ, ਇੱਕ ਰਿਕਸ਼ੇ 'ਚ ਦੋ ਬੰਦੇ ਵੀ ਬੈਠ ਜਾਂਦੇ ਨੇ। ਤੇ ਆਹ ਤੇ ਪੱਖੀਆਂ ਇੱਥੇ ਦੀਆਂ ਟ੍ਰੈਡੀਸ਼ਨ, ਕਾਲੇ ਰੰਗ ਦੀ ਕਹਿੰਦੀ ਸੀ ਉਹ, ਹਨਾ, ਕਾਲਾ। ਕਿੰਨੇ ਦਾ? ਇਹ ਬਾਈ ਉਹਦੇ ਨਾਲ ਲੱਗਿਆ ਆਪਣੀ ਕਾਰੀਗਰੀ ਦੇ ਵਿੱਚ ਤੇ ਕਈ ਜਗ੍ਹਾ ਬਣਾਉਂਦੇ ਨੇ ਇਹ। ਔਰ ਕਮਾਲ ਦਾ, ਕੋਈ ਮਤਲਬ ਡਰਾਇੰਗ ਨਹੀਂ, ਕੋਈ ਕੁਛ ਨਹੀਂ, ਡਿਜ਼ਾਈਨ ਨਹੀਂ, ਬਸ ਉਸੇ ਵੇਲੇ। ਕਿੰਨੇ ਪੈਸੇ ਮੰਗਦੇ ਆ?
40 ਕਹਿ ਰਹੀ ਹੈ।
ਅੱਛਾ, ਛੋਟੇ ਵਾਲੇ ਦਾ?
ਹਾਂ, ਮੈਂ 20 ਕਹਿ ਰਹੀ ਹਾਂ ਉਹਨੂੰ।
ਹੈਂ?
20 ਕਹਿ ਰਹੀ ਹਾਂ ਮੈਂ।
ਅੱਛਾ, ਦੇ ਦੇਗੀ ਫਿਰ ਤਾਂ। ਇੰਨੀ ਕੁ ਬਾਰਗੇਨਿੰਗ ਤਾਂ ਇੱਥੇ ਚੱਲਦੀ ਹੋਏ। ਤੇ ਸੋ ਕੁੱਲ ਮਿਲਾ ਕੇ ਇਹੀ ਹੈ ਲੋਕਲ ਮਾਰਕੀਟ ਦਾ ਸਾਰਾ, ਜਿਹੜਾ ਪੁਰਾਣੀ ਮਾਰਕੀਟ ਹੈ। ਤਾਂ ਲਾਲਟੇਨਸ ਮਿਲਦੀਆਂ ਨੇ, ਬੈਗਸ ਮਿਲਦੇ ਨੇ, ਕੱਪੜੇ ਮਿਲਦੇ ਨੇ। ਸਤਿ ਸ਼੍ਰੀ ਅਕਾਲ। ਅੱਗੇ ਫਿਰ ਕੁਛ ਇੰਟਰਸਟਿੰਗ ਆਉਂਦਾ ਤਾਂ ਫਿਰ ਦਿਖਾਉਂਦੇ ਹਾਂ ਤੁਹਾਨੂੰ।